ਅੰਕਲ, ਇੱਥੇ ਨਰਸਿੰਗ ਕਰਦੇ ਆ, ਰੋਜ਼ ਦਾ ਆਉਣਾ ਜਾਣਾ ਸਾਡਾ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਬਹੁਤ ਪਰੇਸ਼ਾਨੀ ਹੋ ਰਹੀ ਹੈ ਅੰਕਲ। ਹੁਣ ਅੱਗੇ ਸੰਗਰੂਰ ਤੋਂ ਵੀ ਗਾਹਾਂ ਪਹੁੰਚਣਾ ਹੈ, ਕੋਈ ਉੱਥੋਂ ਬੱਸ ਨਹੀਂ ਮਿਲੇਗੀ। ਕਿਸੇ ਦੀ ਤਾਂ ਸਿਰਦਰਦੀ ਨਹੀਂ ਹੈ ਨਾ, ਜਿਹਦੇ ਘਰੇ ਮੇਲਸ ਨਹੀਂ ਆ ਉਹ ਕਿੱਧਰ ਜਾਵੇ?
ਤੁਸੀਂ ਸ਼ਾਮ ਨੂੰ ਲੇਟ ਜਾਂਦੇ ਹੋ ਜਦੋਂ ਬੱਸ ਨਹੀਂ ਮਿਲਦੀ?
ਹਾਂਜੀ, ਸ਼ਾਮ ਨੂੰ ਲੇਟ ਜਾਂਦੇ ਹਾਂ। ਸਾਨੂੰ 4, ਮੈਂ ਇੱਥੇ 4, 4:15 ਪਹੁੰਚਦੀ ਹਾਂ ਡੇਲੀ ਅਤੇ ਘਰੇ ਪਹੁੰਚਦੀ ਹਾਂ ਆਪਦੇ 6, 6:30 ਰੋਜ਼ ਦੇ। ਅੱਜ ਹੁਣ ਆਹ ਹਾਲ ਹੈ, ਇਹ ਤਾਂ 9-10 ਵਾਲਾ ਹਾਲ ਹੋ ਰਿਹਾ।
ਅੱਗੇ ਮੁਸ਼ਕਿਲ ਹੋਣੀ ਹੈ ਜਾਣ ਨੂੰ।
ਓਬਵੀਅਸਲੀ ਹੋਣੀ ਆ ਅੰਕਲ। ਸਾਡੀ ਇਹ ਚੀਜ਼ਾਂ ਕਰਕੇ ਸਾਡੀ ਅਟੈਂਡੈਂਸ ਘੱਟ ਰਹੀ ਹੈ, ਸਾਡੀ ਸਟੱਡੀਜ਼ 'ਤੇ ਵੀ ਇਫੈਕਟ ਪੈਂਦਾ। ਘਰ ਦੇ ਵੀ ਸਾਰਾ ਟਾਈਮ ਸਟ੍ਰੈਸ ਦੇ ਵਿੱਚ ਰਹਿੰਦੇ ਨੇ, ਬੱਚੇ ਘਰੇ ਨਹੀਂ ਪਹੁੰਚੇ, ਇੰਨਾ ਟਾਈਮ ਹੋ ਗਿਆ।
ਖਾਸ ਤੌਰ ਤੇ ਜਿਹੜੀਆਂ ਲੜਕੀਆਂ ਨੇ,
ਅੰਕਲ, ਜਿਹੜਾ ਇਹ ਬਾਈਪਾਸ ਹੈ, ਇਹਨੂੰ ਤੁਸੀਂ ਰਾਤ ਨੂੰ ਆ ਕੇ ਦੇਖ ਲਿਓ, ਮੈਂ ਤੁਹਾਨੂੰ ਲਿਖ ਕੇ ਦਿੰਦੀ ਹਾਂ, ਇੱਥੇ ਤੁਹਾਨੂੰ ਲਾਈਟ ਦਿਖ ਜਾਵੇ। ਇੱਥੇ ਕੋਈ ਕੁੜੀ ਰਾਤ ਨੂੰ ਆ ਕੇ ਬੱਸ ਨਹੀਂ ਚੜ੍ਹ ਸਕਦੀ 9 ਵਜੇ ਤੱਕ।
ਬੁਰੇ ਹਾਲ ਨੇ।
ਬਹੁਤ ਬੁਰਾ ਹਾਲ ਹੈ ਪੰਜਾਬ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ। ਅਤੇ ਅੱਜ ਕੁੜੀ ਇੱਥੇ ਸੇਫ ਨਹੀਂ ਹੈ, ਆਪਣੇ ਲੋਕਾਂ 'ਚ ਸੇਫ ਨਹੀਂ ਹੈ, ਕੱਲ੍ਹ ਨੂੰ ਦੂਰ ਦੀ ਤਾਂ ਆਪਾਂ ਗੱਲ ਹੀ ਕੀ ਕਰੀਏ, ਆਪਦੇ ਪੰਜਾਬ 'ਚ ਆਪਾਂ ਸੇਫ ਨਹੀਂ ਹੈ।
ਬੱਸਾਂ ਨਹੀਂ ਰੁਕਦੀਆਂ ਇੱਥੇ।
ਕੋਈ ਬੱਸ ਨਹੀਂ ਰੁਕ ਰਹੀ ਇੱਥੇ, ਕਿੰਨੇ ਟਾਈਮ ਦੇ ਸਾਰੇ ਖੜ੍ਹੇ ਨੇ, ਤੁਸੀਂ ਆਪ ਹੀ ਦੇਖ ਸਕਦੇ ਹੋ।